ਹਾਂਜੀ, ਤੁਹਾਡਾ ਕੀ ਨਾਂ ਹੈ?
ਰਾਜੀ।
ਤੇ ਤੁਹਾਡਾ ਬੇਟਾ ਸੀਗਾ ਅਹ, ਸੈਮ?
ਹਾਂਜੀ। ਹਾਂਜੀ।
ਤੇ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਬੜੀ ਵੱਡੀ ਮਾਤਰਾ ਵਿੱਚ ਕਰੋੜਾਂ ਰੁਪਿਆ ਦਾ ਜਿਹੜਾ ਵਾ ਸਮਾਨ ਫੜਿਆ ਗਿਆ। ਕੀ ਇੱਥੇ ਕਿੱਦਣ ਦਾ ਘਰੋਂ ਗਿਆ ਸੀ?
ਇਹ ਪਰਸੋਂ ਗਿਆ ਘਰੋਂ, ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ। ਜਨਮ ਦਿਨ ਤੇ ਗਿਆ, ਮੁੜ ਕੇ ਘਰ ਨਹੀਂ ਆਇਆ। ਅਸੀਂ ਉਡੀਕਦੇ ਰਹੇ ਵੀ ਆਇਆ ਨਹੀਂ, ਆਇਆ ਨਹੀਂ। ਪਤਾ ਨਹੀਂ ਵੀ ਕਿਹੜੇ ਝਾਂਸੇ 'ਚ ਆ ਕੇ ਤੇ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਾ ਕੋਈ। ਤੇ ਮਾੜਾ ਮੋਟਾ ਅਸੀਂ ਤਾਂ ਕਰਜ਼ਾ ਚੁੱਕ ਕੇ ਤੇ ਘਰ ਘੁਰ ਬਣਾਇਆ। ਸਾਡੇ ਤੇ ਵਿਆਜੀ ਪੈਸੇ ਦੇਣ ਵਾਲੇ ਆ, ਕਿਤੇ ਲੋਨ ਲੈ ਲੈ ਕੇ ਅਸੀਂ ਘਰ ਬਣਾਇਆ। ਵੇਖੋ ਸਾਡੀਆਂ ਲਿਸਟਾਂ ਲਾਉਣ ਵਾਲੀਆਂ ਕਿੰਨੀਆਂ ਕਿੰਨੀਆਂ ਸਾਡੀਆਂ ਲਿਸਟਾਂ, ਜਿਹੜੇ ਪ- ਕਰਜ਼ਾ ਚੁੱਕ ਚੁੱਕ ਕੇ ਤੇ ਫੇਰ ਘਰ ਬਣਾਇਆ। ਸਾਨੂੰ ਤਾਂ ਪਤਾ ਵੀ ਨਹੀਂ ਇਹ ਕਿਹੜੇ ਕੰਮਾਂ 'ਚ ਰੁੱਝ ਪਿਆ ਵਾ, ਕਿੰਨੇ ਸੱਦ ਲਿਆ, ਕਿਹੜਾ ਦੁਸ਼ਮਣ ਬਣ ਗਿਆ ਸਾਡਾ। ਅਸੀਂ ਤੇ ਆਹ ਕੰਮ ਬਸ ਕੀ ਕੀਤੇ ਆ, ਮਿਹਨਤ ਦੇ ਨਾਲ ਅਸੀਂ ਤੇ ਡੇ ਆ। ਕੰਮ ਕਰੀਦਾ ਲੋਕਾਂ ਦੇ ਘਰਾਂ ਦਾ, ਪੋਚੇ ਲਾਈਦੇ ਆ, ਦਿਹਾੜੀ ਜਾਂਦਾ ਵਾ, ਦਿਹਾੜੀ ਕਰਕੇ ਆਉਂਦਾ, ਫੇਰ ਅਸੀਂ ਰੋਟੀ ਰਾਤ ਨੂੰ ਬਣਾਉਂਦੇ ਆ। ਸਾਨੂੰ ਤੇ ਇਹਨਾਂ ਰਾਵਾਂ ਦਾ ਪਤਾ ਵੀ ਨਹੀਂ ਆ ਵੀ ਕਿਹੜੇ ਰਾਹ ਡਿਆ ਵਾ।
ਕੀ ਨਾਂ ਕੀ ਇਹਦਾ?
ਸਮ।
ਤੇ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇਹਦੇ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਨਸ਼ੇ ਨੁਸ਼ੇ ਵਾਲੇ ਚੱਕਰ 'ਚ ਹੈਗਾ ਸੀ?
ਨਾ।
ਹਮ।
ਆਹ ਸਾਡਾ ਘਰ ਜੀ।
ਹਮ।
ਅਜੇ ਕਰਜ਼ਾ ਦੇਣਾ ਹਲੇ। ਸਾਨੂੰ ਨਹੀਂ ਪਤਾ, ਮੰਨ ਲਓ ਕਿ ਉਦੋਂ ਜਦੋਂ ਇਹ ਗਿਆ ਹੈਗਾ ਤੇ ਰਾਤ ਗਿਆ ਜੀ।
ਨਾ।
ਸੈਮ ਇਹਦਾ ਨਾਂ ਹੈ। ਜਨਮ ਦਿਨ ਤੇ ਗਿਆ ਜੀ। ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ, ਕਿਹੜੇ ਪਿੰਡ ਨਹੀਂ ਗਿਆ। ਇਹਨਾਂ ਫੋਨ ਕੀਤਾ ਸੀ ਇਹਨਾਂ ਵੀ ਸਾਨੂੰ ਮੰਨ ਲਓ ਸਾਡੇ ਨਾਲ ਚੱਲ।
ਬੇਟੇ ਤੁਹਾਡੇ ਨੂੰ?
ਹਾਂਜੀ।
ਅੱਛਾ, ਕਿਸੇ ਦਾ ਫੋਨ ਆਇਆ?
ਹਾਂਜੀ।
ਅੱਛਾ।
ਬਾੜੇ ਦੇ।
ਹੂੰ।
ਤੇ ਬਾਅਦ ਦਾ ਨਹੀਂ ਸਾਨੂੰ ਪਤਾ ਵੀ ਮਤਲਬ ਕੀ ਬਣਿਆ, ਕੀ ਨਹੀਂ ਬਣਿਆ। ਹਾਂ, ਹਾਂਜੀ, ਇਹੀ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ।
ਇਹ ਨਸ਼ਾ ਨੁਸ਼ਾ ਕਰਦਾ ਸੀ?
ਨਹੀਂ, ਨਸ਼ਾ ਨਹੀਂ ਕਰਦਾ ਕੋਈ। ਹਾਂਜੀ।
ਠੀਕ।
ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ, ਅ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ ਸੱਤ ਕਿਲੋ ਪੰਜ ਸੌ ਅੱਠ ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ ਛੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ।
ਸਰ, ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮਾਡਲ ਆਪਰੇਟਿੰਗ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਅ, ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ ਥਾਣਾ ਲੋਪੋਕੇ, ਅਤੇ ਸੈਮੁਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ ਛੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ।